ਅੱਜ ਮਿਤੀ 22 ਮਾਰਚ 2025, ਗ੍ਰਾਮ ਪੰਚਾਇਤ ਲਖਣਪੁਰ ਗਰਚਾ ਪੱਤੀ ਤੇ ਸਾਰੇ ਸਮੂਹ ਨਗਰ ਨਿਵਾਸੀਆਂ ਵੱਲੋਂ ਨਸ਼ਿਆਂ ਦੇ ਵਿਰੁੱਧ ਅਸੀਂ ਮਤਾ ਪਾਉਣ ਲੱਗੇ ਆਂ ਤੇ ਮਤਾ ਪੜ੍ਹ ਕੇ ਸੁਣਾਊਗਾ ਪੰਚਾਇਤ ਮੈਂਬਰ ਸਾਡਾ।
ਮਿਤੀ 22 ਮਾਰਚ 2025 ਨੂੰ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀ ਗਰਚਾ ਪੱਤੀਆਂ ਦਾ ਇਕੱਠ ਹੋਇਆ, ਜਿਸ ਵਿੱਚ ਮਤਾ ਪੇਸ਼ ਕੀਤਾ ਗਿਆ ਕਿ ਪੰਜਾਬ ਸਰਕਾਰ ਦੁਆਰਾ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਨੂੰ ਅਤੇ ਪ੍ਰਸ਼ਾਸਨ ਨੂੰ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਵੱਲੋਂ ਪੂਰਨ ਸਮਰਥਨ ਅਤੇ ਸਹਿਯੋਗ ਕੀਤਾ ਜਾਵੇਗਾ। ਜੇਕਰ ਪਿੰਡ ਦਾ ਕੋਈ ਵਾਸੀ ਨਸ਼ਾ ਵੇਚਦਾ ਪਾਇਆ ਜਾਂਦਾ ਹੈ, ਉਸ ਦੀ ਪੰਚਾਇਤ ਜਾਂ ਕੋਈ ਨਗਰ ਨਿਵਾਸੀ ਕੋਈ ਮਦਦ ਨਹੀਂ ਕਰੇਗਾ, ਸਗੋਂ ਉਸ ਉੱਪਰ ਕਾਨੂੰਨੀ ਕਾਰਵਾਈ ਕਰਨ ਵਿੱਚ ਸਹਿਯੋਗ ਕਰੇਗਾ। ਜੋ ਵੀ ਵਿਅਕਤੀ ਨਸ਼ਾ ਵੇਚਦਾ ਫੜਿਆ ਜਾਂਦਾ ਹੈ ਜਾਂ ਕੋਈ ਉਸ ਦੀ ਮਦਦ ਕਰਦਾ ਪਾਇਆ ਜਾਂਦਾ ਹੈ, ਤਾਂ ਉਸ ਦਾ ਸਮਾਜਿਕ ਬਾਈਕਾਟ ਕੀਤਾ ਜਾਵੇਗਾ। ਨਸ਼ਾ ਵੇਚਦਾ ਫੜੇ ਗਏ ਵਿਅਕਤੀ ਦੀ ਨਾ ਕੋਈ ਜ਼ਮਾਨਤ ਕਰਵਾਏਗਾ, ਨਾ ਕੋਈ ਤਸਦੀਕ ਕਰੇਗਾ। ਜੇ ਕੋਈ ਪਿੰਡ ਤੋਂ ਬਾਹਰਲਾ ਵਿਅਕਤੀ ਪਿੰਡ ਨਸ਼ਾ ਵੇਚਣ ਆਉਂਦਾ ਹੈ, ਤਾਂ ਉਸ ਉੱਪਰ ਪੰਚਾਇਤੀ ਕਾਰਵਾਈ ਤੋਂ ਬਾਅਦ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੇ ਅਸੀਂ ਇੱਕ ਹੋਰ ਬੇਨਤੀ ਕਰਦੇ ਆਂ ਆਲੇ ਦੁਆਲੇ ਦੀਆਂ ਪੰਚਾਇਤਾਂ ਨੂੰ ਵੀ ਜੇ ਕੋਈ ਬਾਹਰਲੇ ਪਿੰਡ ਦਾ ਸਾਡੇ ਪਿੰਡ ਨੌਜਵਾਨ ਨਸ਼ਾ ਵੇਚਣ ਆ ਗਿਆ ਜਾਂ ਕੋਈ ਨਸ਼ੇ ਦੀ ਹਾਲਤ 'ਚ ਪਿੰਡ 'ਚ ਕੋਈ ਗਲਤ ਕੰਮ ਕਰਦਾ ਹੈ ਜਾਂ ਗਲੀਆਂ 'ਚ ਫਿਰਦਾ ਹੈ, ਉਹਦੇ ਤੇ ਅਸੀਂ ਵੀ ਕਾਰਵਾਈ ਕਰਾਂਗੇ ਤੇ ਉਹ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਊਗਾ ਤੇ ਪੁਲਿਸ ਕਾਰਵਾਈ ਕਰਾਵਾਂਗੇ ਉਹ ਤੇ। ਦੱਸੋ ਬਈ, ਸਾਰੇ ਬੋਲੋ। ਠੀਕ ਆ।